ਉਹ ਨਹੀਂ ਸਨ ਚਾਹੁੰਦੇ ਵੀ ਇਹ ਇਸੇ ਤਰ੍ਹਾਂ ਫਤਿਹਯਾਬ ਹੋਣ, ਇਸ ਕਰਕੇ ਉਹ ਦੂਜਿਆਂ ਨਾਲ ਮਿਲ ਗਏ। ਤੇ ਫਿਰੋਜ਼ ਸ਼ਾਹ ਦੀ ਜੰਗ ਹੋਵੇ ਭਾਵੇਂ, ਇਹ ਜਿੰਨੀਆਂ ਵੀ ਜੰਗਾਂ ਬਾਅਦ ਵਿੱਚ ਲੜੀਆਂ ਗਈਆਂ, ਇਹ ਉਸੇ ਸਪਿਰਿਟ ਨਾਲ ਗੁਰੂ ਕੇ ਸਿੱਖ ਲੜੇ। ਪਰ ਉਹ ਹਾਰ ਕਿਉਂ ਗਏ? ਕਿਉਂਕਿ ਇੱਕ ਸਰਕਾਰ ਬਾਝੋਂ, ਇੱਕ ਕੌਮ ਦੇ ਆਗੂ ਤੋਂ ਬਿਨਾਂ, ਅਗਵਾਈ ਤੋਂ ਬਿਨਾਂ ਉਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਤੇ ਉਹ ਬਿਰਤਾਂਤ ਅੱਜ ਅਸੀਂ ਆਪਣੇ ਆਲੇ ਦੁਆਲੇ ਵੇਖਦੇ ਹਾਂ ਕਿ ਇਸ ਆਗੂ ਹੀਣੀ ਕੌਮ ਅੰਦਰ ਵੇਖੋ ਕਿਵੇਂ ਦਾ ਹਾਲਾਤ ਜਿਹੜਾ ਉਹ ਬਣਿਆ ਹੋਇਆ ਹੈ। ਭਾਵੇਂ ਉਸ ਵਕਤ ਗਿਣਤੀ ਕੋਈ ਬਹੁਤੀ ਨਹੀਂ।